ਸਵੇਰ ਦੇ ਨੌਂ ਵਜੇ ਸੀ। ਸੱਤਰ ਕੁ ਸਾਲ ਦੀ ਨਿਰਮਲ ਕੌਰ ਹਜੇ ਚਾਹ ਰੋਟੀ ਲੈ ਕੇ ਸਵੇਰ ਦਾ ਖਾਣਾ ਖਾਣ ਹੀ ਬੈਠੀ ਸੀ ਕਿ ਗਵਾਂਢਣ ਆ ਗਈ। ਭੈਣ, ਹੁਣ ਤੇਰੀ ਸਿਹਤ ਕਿਵੇਂ ਆ? ਠੀਕ ਆ? ਨਿਰਮਲ ਕੌਰ ਨੇ ਕਿਹਾ। ਭੈਣ, ਸਿਹਤ ਦਾ ਕੀ ਹੈ, ਇਹ ਤਾਂ ਉਮਰ ਹੀ ਇਸ ਤਰ੍ਹਾਂ ਦੀ ਆ। ਜਦ ਤੱਕ ਜ਼ਿੰਦਗੀ ਆ, ਬਿਮਾਰੀਆਂ ਕਿਵੇਂ ਪਿੱਛਾ ਛੱਡ ਦੇਣਗੀਆਂ? ਇਹ ਤਾਂ ਹੁਣ ਪਰਛਾਵੇਂ ਦੀ ਤਰ੍ਹਾਂ ਨਾਲ ਹੀ ਰਹਿਣਗੀਆਂ। ਗਵਾਂਢਣ ਕਹਿਣ ਲੱਗੀ, ਨਿਰਮਲ, ਤੂੰ ਸ਼ਹਿਰ ਆਪਣੇ ਨੂੰਹ ਪੁੱਤ ਕੋਲ ਕਿਉਂ ਨਹੀਂ ਰਹਿ ਲੈਂਦੀ? ਭਰਿਆ ਪਰਿਵਾਰ ਛੱਡ ਕੇ ਤੈਨੂੰ ਇਕੱਲੀ ਰਹਿਣ ਵਿੱਚ ਮਜ਼ਾ ਆਉਂਦਾ? ਤੇਰਾ ਪੁੱਤ ਤਾਂ ਅਫਸਰ ਹੈ, ਤੈਨੂੰ ਤਾਂ ਪਲਕਾਂ ਤੇ ਬਿਠਾ ਕੇ ਰੱਖੂ। ਜੇ ਤੇਰੀ ਜਗ੍ਹਾ ਮੈਂ ਹੁੰਦੀ ਤਾਂ ਕਦੋਂ ਦੀ ਚਲੀ ਗਈ ਹੁੰਦੀ ਆਪਣੇ ਬੇਟੇ ਕੋਲ। ਨਿਰਮਲ ਕੌਰ ਕਹਿਣ ਲੱਗੀ, ਭੈਣੇ, ਮੈਨੂੰ ਕਿਹੜਾ ਪਿੰਡ ਵਿੱਚ ਕੋਈ ਪਰੇਸ਼ਾਨੀ ਹੈ? ਸਵੇਰੇ ਸਵੇਰੇ ਦੋ ਰੋਟੀਆਂ ਸੇਕ ਕੇ ਰੱਖ ਲੈਂਦੀ ਹਾਂ, ਸਾਰਾ ਦਿਨ ਆਰਾਮ ਨਾਲ ਨਿਕਲ ਜਾਂਦਾ। ਕੋਈ ਸਿਰ ਦਰਦ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਲਝਣਾ ਤਾਂ ਬਸ ਇੱਕ ਤਕਲੀਫ ਆ ਕਿ ਬੈਠਿਆਂ ਬੈਠਿਆਂ ਇਹ ਪਹਾੜ ਜਿੱਡਾ ਦਿਨ ਬੀਤਣ ਤੇ ਹੀ ਨਹੀਂ ਆਉਂਦਾ। ਕਿੰਨੇ ਕਿੰਨੇ ਘੰਟੇ ਇਸ ਤਰ੍ਹਾਂ ਇਕੱਲੀ ਬੈਠੀ ਰਹਿੰਦੀ ਹਾਂ। ਜੇ ਬੈਠੀ ਬੈਠੀ ਥੱਕ ਜਾਂਦੀ ਹਾਂ ਤਾਂ ਘੜੀ ਆਰਾਮ ਕਰ ਲੈਂਦੀ ਹਾਂ। ਬਸ ਪੂਰਾ ਦਿਨ ਇਹੀ ਚੱਲਦਾ। ਫਿਰ ਗਵਾਂਢਣ ਹਮਦਰਦੀ ਜਤਾਉਂਦੇ ਹੋਏ ਨਿਰਮਲ ਕੌਰ ਦੇ ਨਾਲ ਬੈਠ ਗਈ ਤੇ ਕਹਿਣ ਲੱਗੀ, ਹਾਂ ਨਿਰਮਲ, ਜੀਵਨ ਦੀ ਸਭ ਤੋਂ ਵੱਡੀ ਉਲਝਣ ਤਾਂ ਇਹੀ ਆ। ਜਵਾਨੀ ਵਿੱਚ ਇਨਸਾਨ ਦੇ ਕੋਲ ਇੰਨਾ ਕੰਮ ਹੁੰਦਾ ਪਰ ਸਮਾਂ ਨਹੀਂ ਮਿਲਦਾ, ਪਰ ਬੁਢਾਪੇ ਵਿੱਚ ਕੰਮ ਕਰਨ ਨੂੰ ਕੁਝ ਹੁੰਦਾ ਹੀ ਨਹੀਂ। ਨੂੰਹ ਪੁੱਤ ਆਪਣੀ ਹੀ ਦੁਨੀਆ ਵਿੱਚ ਰੁੱਝ ਜਾਂਦੇ ਆ ਤੇ ਬੁੱਢੇ ਮਾਂ-ਬਾਪ ਸਿਰਫ ਬੈਠੇ-ਬੈਠੇ ਮੌਤ ਦਾ ਹੀ ਇੰਤਜ਼ਾਰ ਕਰਦੇ ਰਹਿੰਦੇ ਆ। ਜੇ ਉਹਨਾਂ ਵਿੱਚੋਂ ਇੱਕ ਰੱਬ ਨੂੰ ਪਿਆਰਾ ਹੋ ਜਾਵੇ ਤਾਂ ਦੂਸਰੇ ਦਾ ਜੀਵਨ ਤਾਂ ਨਰਕ ਸਮਾਨ ਹੋ ਜਾਂਦਾ। ਹੁਣ ਤੈਨੂੰ ਹੀ ਦੇਖ ਲੈ, ਜਦੋਂ ਦੇ ਭਾਈ ਸਾਹਿਬ ਗੁਜ਼ਰੇ ਆ, ਤੇਰੇ ਚਿਹਰੇ ਦੀ ਤਾਂ ਖੁਸ਼ੀ ਗਾਇਬ ਹੋ ਗਈ। ਚੱਲ ਜ਼ਿਆਦਾ ਨਹੀਂ ਤਾਂ ਥੋੜੇ ਦਿਨਾਂ ਵਾਸਤੇ ਆਪਣੇ ਬੇਟੇ ਨੂੰ ਮਿਲ ਆ, ਮਨ ਹੋਰ ਥਾਈਂ ਪੈਂਦਾ ਹੈ। ਨਿਰਮਲ ਕੌਰ ਨੇ ਕਿਹਾ, ਹਾਂ ਭੈਣ, ਸੋਚਦੀ ਤਾਂ ਮੈਂ ਵੀ ਇਹੀ ਹਾਂ। ਕੱਲ੍ਹ ਆਇਆ ਸੀ ਉਸਦਾ ਫੋਨ, ਦੱਸ ਰਿਹਾ ਸੀ ਕਿ ਅਗਲੇ ਹਫ਼ਤੇ ਆਵੇਗਾ। ਜਦ ਆਵੇਗਾ ਤਾਂ ਕਹਿ ਦੇਵਾਂਗੀ ਕਿ ਮੈਨੂੰ ਵੀ ਆਪਣੇ ਨਾਲ ਲੈ ਜਾ। ਨਿਰਮਲ ਕੌਰ ਦਾ ਬੇਟਾ ਚਾਰ ਦਿਨਾਂ ਬਾਅਦ ਹੀ ਆਪਣੀ ਮਾਂ ਨੂੰ ਮਿਲਣ ਲਈ ਆ ਗਿਆ। ਬੇਟੇ ਨੂੰ ਦੇਖਦਿਆਂ ਹੀ ਬੁੱਢੀ ਮਾਂ ਦਾ ਚਿਹਰਾ ਖਿੜ ਉੱਠਿਆ। ਬੇਟੇ ਦੇ ਆਉਣ ਦੀ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਕਿ ਮਾਂ ਆਪਣੀ ਬਿਮਾਰੀ, ਕਮਜ਼ੋਰੀ ਸਭ ਭੁੱਲ ਗਈ ਤੇ ਆਪਣੇ ਬੇਟੇ ਦੀ ਪਸੰਦ ਦਾ ਖਾਣਾ ਬਣਾਉਣ ਲੱਗੀ। ਅੱਖਾਂ ਕਮਜ਼ੋਰ ਹੋਣ ਦੀ ਵਜ੍ਹਾ ਕਰਕੇ ਉਸਨੂੰ ਪਤਾ ਹੀ ਨਹੀਂ ਲੱਗਿਆ ਕਿ ਉਸਨੇ ਸਬਜ਼ੀ ਵਿੱਚ ਕਿੰਨਾ ਕੁ ਪਾਣੀ ਪਾ ਦਿੱਤਾ। ਜਦ ਪੂੜੀਆਂ ਬਣਾਈਆਂ ਤਾਂ ਕਿਤੋਂ ਮੋਟੀਆਂ ਸੀ ਤੇ ਕਿਤੋਂ ਪਤਲੀਆਂ, ਤੇ ਆਪਣੇ ਕੰਬਦੇ ਹੋਏ ਹੱਥਾਂ ਨਾਲ ਜਿਵੇਂ ਹੀ ਤੇਲ ਵਿੱਚ ਤਲਣ ਲੱਗੀ, ਤੇਲ ਦੇ ਛਿੱਟੇ ਉਸਦੇ ਹੱਥ ਉੱਤੇ ਆ ਡਿੱਗੇ। ਥੋੜਾ ਠੰਡਾ ਪਾਣੀ ਪਾ ਕੇ ਉਸਨੇ ਆਪਣੀ ਮਾਂ ਦੇ ਹੱਥਾਂ ਨੂੰ ਆਰਾਮ ਦਿੱਤਾ। ਮਾਂ ਕਹਿਣ ਲੱਗੀ, ਕੀ ਕਰਾਂ ਬੇਟਾ, ਬੁਢਾਪੇ ਵਿੱਚ ਹੱਥ ਪੈਰ ਤਾਂ ਠੀਕ ਤਰ੍ਹਾਂ ਕੰਮ ਹੀ ਨਹੀਂ ਕਰਦੇ। ਹੁਣ ਤਾਂ ਅੱਖਾਂ ਵੀ ਹੌਲੀ-ਹੌਲੀ ਜਵਾਬ ਦਿੰਦੀਆਂ ਜਾ ਰਹੀਆਂ। ਆਪਣੇ ਲਈ ਤਾਂ ਜਿਵੇਂ ਕਿਵੇਂ ਦੋ ਰੋਟੀਆਂ ਬਣਾ ਕੇ ਗੁਜ਼ਾਰਾ ਕਰ ਲੈਂਦੀ, ਪਰ ਤੇਰੇ ਖਾਣ ਲਾਇਕ ਖਾਣਾ ਤਾਂ ਮੈਂ ਬਣਾ ਨਾ ਸਕੀ।
ਉਸ ਦਾ ਬੇਟਾ ਕਹਿਣ ਲੱਗਿਆ, ਕੀ ਹੋਇਆ ਮਾਂ, ਚੰਗਾ ਭਲਾ ਤਾਂ ਬਣਾਇਆ। ਕਿੰਨੇ ਸਮੇਂ ਬਾਅਦ ਮੈਂ ਤੁਹਾਡੇ ਹੱਥਾਂ ਦਾ ਬਣਿਆ ਹੋਇਆ ਖਾਣਾ ਖਾ ਰਿਹਾ, ਮਜ਼ਾ ਹੀ ਆ ਗਿਆ। ਇਹ ਸਭ ਉਸਨੇ ਆਪਣੀ ਮਾਂ ਦਾ ਦਿਲ ਰੱਖਣ ਲਈ ਕਿਹਾ ਸੀ ਤੇ ਅੱਧਾ ਅਧੂਰਾ ਪੇਟ ਭਰ ਕੇ ਉਹ ਉੱਠ ਗਿਆ। ਫਿਰ ਉਸਨੇ ਮਨ ਹੀ ਮਨ ਇਹ ਫੈਸਲਾ ਕਰ ਲਿਆ ਸੀ ਕਿ ਉਹ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਇਕੱਲਿਆਂ ਨਹੀਂ ਛੱਡੇਗਾ। ਇਸ ਤਰ੍ਹਾਂ ਸੋਚਦਿਆਂ ਹੀ ਉਸਨੇ ਆਪਣੀ ਮਾਂ ਨੂੰ ਨਾਲ ਚੱਲਣ ਦਾ ਕਿਹਾ। ਮਾਂ ਵੀ ਉਸ ਨੂੰ ਮਨ੍ਹਾ ਨਾ ਕਰ ਸਕੀ। ਦੂਸਰੇ ਦਿਨ ਹੀ ਪਿੰਡ ਵਾਲਿਆਂ ਨੂੰ ਅਲਵਿਦਾ ਕਹਿੰਦੇ ਹੋਏ ਨਿਰਮਲ ਬੜੇ ਹੀ ਸ਼ੌਂਕ ਨਾਲ ਆਪਣੇ ਬੇਟੇ ਦੇ ਨਾਲ ਸ਼ਹਿਰ ਚਲੀ ਗਈ। ਨੂੰਹ ਪੁੱਤ ਦੇ ਨਾਲ ਬੁਢਾਪਾ ਸੁੱਖ ਨਾਲ ਕੱਟੇਗਾ, ਇਹੀ ਸੋਚ ਕੇ ਨਿਰਮਲ ਕੌਰ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੀ ਸਮਝ ਰਹੀ ਸੀ। ਪਰ ਜਿਵੇਂ ਹੀ ਉਹ ਆਪਣੇ ਬੇਟੇ ਦੇ ਘਰ ਪਹੁੰਚੀ ਤਾਂ ਉਸ ਨੂੰ ਬਹੁਤ ਜਲਦ ਹੀ ਇਸ ਗੱਲ ਦਾ ਅਹਿਸਾਸ ਵੀ ਹੋ ਗਿਆ ਕਿ ਉਹਨਾਂ ਨੇ ਸ਼ਹਿਰ ਆ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਆ। ਉਹਨਾਂ ਨੂੰ ਦੇਖਦਿਆਂ ਹੀ ਉਹਨਾਂ ਦੀ ਨੂੰਹ ਦਾ ਤਾਂ ਮੂੰਹ ਹੀ ਉਤਰ ਗਿਆ। ਬਹੁਤ ਹੀ ਅਜੀਬ ਢੰਗ ਨਾਲ ਉਸਨੇ ਪੈਰੀਂ ਹੱਥ ਲਾਇਆ ਤੇ ਪੋਤੇ-ਪੋਤੀ ਨੂੰ ਮਿਲਣ ਦਾ ਜੋਸ਼ ਵੀ ਉੱਥੇ ਹੀ ਖਤਮ ਹੋ ਗਿਆ। ਜਦੋਂ ਦੋਨਾਂ ਨੇ ਆ ਕੇ ਫਾਰਮੈਲਿਟੀ ਪੂਰੀ ਕੀਤੀ ਤੇ ਬਿਨਾਂ ਕੋਈ ਗੱਲ ਕੀਤਿਆਂ ਤੁਰੰਤ ਖਿਸਕ ਗਏ। ਆਪਣੇ ਬੇਟੇ ਦੇ ਘਰ ਇਸ ਤਰ੍ਹਾਂ ਦਾ ਰੁੱਖਾ ਸਵਾਗਤ ਦੇਖ ਕੇ ਨਿਰਮਲ ਹੱਕੀ ਬੱਕੀ ਖੜੀ ਰਹਿ ਗਈ। ਉਸ ਸਮੇਂ ਨੂੰਹ ਦੀ ਜ਼ੋਰਦਾਰ ਆਵਾਜ਼ ਸੁਣ ਕੇ ਕੰਬ ਵੀ ਗਈ ਸੀ। ਨੂੰਹ ਕੰਮ ਵਾਲੀ ਨੂੰ ਇਹ ਕਹਿ ਰਹੀ ਸੀ, ਪਿੱਛੇ ਵਾਲੇ ਛੋਟੇ ਕਮਰੇ ਵਿੱਚ ਜਿੰਨਾ ਵੀ ਕਬਾੜ ਆ ਉਹ ਬਾਹਰ ਕੱਢ ਦੇ ਤੇ ਸਫਾਈ ਕਰਕੇ ਮਾਂ ਦਾ ਬਿਸਤਰਾ ਲਾ ਦੇ। ਬਾਥਰੂਮ ਨੇੜੇ ਹੀ ਆ, ਇਸ ਲਈ ਕੋਈ ਤਕਲੀਫ ਨਹੀਂ ਹੋਵੇਗੀ। ਤੇ ਫਿਰ ਸੋਫੇ ਵੱਲ ਇਸ਼ਾਰਾ ਕਰਦਿਆਂ ਹੋਇਆਂ ਉਸਨੇ ਮਾਂ ਨੂੰ ਕਿਹਾ, ਇੱਥੇ ਬੈਠ ਜਾਓ, ਵੈਸੇ ਚਾਹ ਪੀਓਗੇ? ਹੈਰਾਨ ਪਰੇਸ਼ਾਨ ਮਾਂ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਥੋੜੇ ਸਮੇਂ ਬਾਅਦ ਕੰਮ ਵਾਲੀ ਚਾਹ ਦੀ ਟਰੇ ਤੇ ਨਾਸ਼ਤਾ ਲੈ ਕੇ ਮਾਂ ਦੇ ਕੋਲ ਆ ਗਈ। ਨਿਰਮਲ ਕੌਰ ਕਹਿਣ ਲੱਗੀ, ਕੋਈ ਦਿਖਦਾ ਨਹੀਂ, ਸਾਰੇ ਕਿੱਥੇ ਚਲੇ ਗਏ? ਕੰਮ ਵਾਲੀ ਨੇ ਦੱਸਿਆ, ਸਾਹਿਬ ਦਾ ਤਾਂ ਪਤਾ ਨਹੀਂ, ਪਰ ਮੈਡਮ ਤਾਂ ਆਪਣੀ ਸਹੇਲੀ ਦੇ ਘਰ ਪਾਰਟੀ ਤੇ ਗਈ ਆ। ਬੱਚੇ ਆਪਣੇ ਦੋਸਤਾਂ ਦੇ ਨਾਲ ਬਾਹਰ ਘੁੰਮਣ ਚਲੇ ਗਏ ਆ। ਇਕੱਠੇ ਬੈਠ ਉਦਾਸ ਭਾਵ ਨਾਲ ਚਾਹ ਦੇ ਘੁੱਟ ਭਰਦਿਆਂ ਨਿਰਮਲ ਕੌਰ ਸੋਚਣ ਲੱਗੀ, ਕੀ ਮੈਂ ਇੱਥੇ ਚਾਹ ਪੀਣ ਹੀ ਆਈ ਸੀ? ਨਿਰਮਲ ਸ਼ਹਿਰ ਆ ਤਾਂ ਗਈ ਸੀ, ਪਰ ਇਕੱਲੇਪਨ ਦਾ ਦੁੱਖ ਹਮੇਸ਼ਾ ਉਸ ਨੂੰ ਅੰਦਰ ਹੀ ਅੰਦਰ ਉਦਾਸ ਕਰਦਾ ਰਹਿੰਦਾ। ਉਸ ਨੂੰ ਹਰ ਸਮੇਂ ਅਣਗੌਲਿਆ ਮਹਿਸੂਸ ਹੁੰਦਾ ਰਹਿੰਦਾ ਸੀ। ਹਾਲਾਂਕਿ ਉਹਨਾਂ ਦਾ ਬੇਟਾ ਉਹਨਾਂ ਦਾ ਖਿਆਲ ਰੱਖਣ ਦੀ ਪੂਰੀ ਕੋਸ਼ਿਸ਼ ਕਰਦਾ ਸੀ। ਦਿਨ ਵਿੱਚ ਇੱਕ ਵਾਰ ਆ ਕੇ ਆਪਣੀ ਮਾਂ ਦਾ ਹਾਲ-ਚਾਲ ਵੀ ਪੁੱਛ ਲੈਂਦਾ, ਪਰ ਉਸ ਕੋਲ ਵੀ ਜ਼ਿਆਦਾ ਸਮਾਂ ਨਹੀਂ ਹੁੰਦਾ ਸੀ ਕਿ ਉਹ ਆਪਣੀ ਮਾਂ ਦੇ ਕੋਲ ਬੈਠ ਸਕੇ। ਨਿਰਮਲ ਕੌਰ ਦੇ ਖਾਣ-ਪੀਣ ਤੇ ਕਮਰੇ ਦੀ ਸਾਫ਼-ਸਫਾਈ ਦਾ ਸਾਰਾ ਖਿਆਲ ਕੰਮ ਵਾਲੀ ਹੀ ਰੱਖਦੀ ਸੀ। ਪੋਤੇ-ਪੋਤੀ ਨੂੰ ਤਾਂ ਉਹਨਾਂ ਨਾਲ ਕੋਈ ਮਤਲਬ ਹੈ ਹੀ ਨਹੀਂ ਸੀ। ਜੇ ਅੰਮਾ ਦਾ ਬੇਟਾ ਆਪਣੀ ਪਤਨੀ ਨੂੰ ਮਾਂ ਦਾ ਖਿਆਲ ਰੱਖਣ ਦਾ ਕਹਿੰਦਾ ਤਾਂ ਉਹ ਉਲਟਾ ਉਸ ਉੱਪਰ ਹੀ ਭੜਕ ਪੈਂਦੀ ਸੀ। ਚੰਗੀ ਭਲੀ ਤਾਂ ਪਿੰਡ ਵਿੱਚ ਰਹਿ ਰਹੀ ਸੀ, ਕੀ ਲੋੜ ਸੀ ਮੁਸੀਬਤ ਨੂੰ ਗਲ ਪਾਉਣ ਦੀ? ਇਸ ਗੱਲ ਨੂੰ ਲੈ ਕੇ ਉਹਨਾਂ ਦੋਨਾਂ ਵਿੱਚ ਲੜਾਈ ਹੋ ਜਾਂਦੀ ਸੀ। ਹੁਣ ਤਾਂ ਉਸਨੇ ਆਪਣੀ ਪਤਨੀ ਨੂੰ ਕਹਿਣਾ ਹੀ ਛੱਡ ਦਿੱਤਾ ਸੀ।
ਪੂਰੇ ਘਰ ਵਿੱਚ ਸਿਰਫ ਇੱਕ ਕੰਮ ਵਾਲੀ ਹੀ ਸੀ ਜੋ ਨਿਰਮਲ ਨਾਲ ਥੋੜ੍ਹਾ ਬਹੁਤ ਹੱਸ ਖੇਡ ਲੈਂਦੀ ਸੀ। ਉਹ ਇੱਕ ਦਿਆਲੂ ਔਰਤ ਸੀ ਜੋ ਮਾਂ ਦੇ ਇਕੱਲੇਪਨ ਨੂੰ ਸਮਝ ਸਕਦੀ ਸੀ। ਉਸ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਸੀ ਤੇ ਆਪਣੇ ਬੱਚਿਆਂ ਦਾ ਢਿੱਡ ਭਰਨ ਖਾਤਰ ਉਹ ਇਸ ਜਗ੍ਹਾ ਨੌਕਰੀ ਕਰ ਰਹੀ ਸੀ। ਕੰਮ ਕਰਦੇ ਸਮੇਂ ਕਦੇ-ਕਦੇ ਉਹ ਆਪਣਾ ਹਾਲ-ਚਾਲ ਮਾਂ ਨੂੰ ਦੱਸ ਦਿੰਦੀ ਸੀ ਤੇ ਕਦੇ ਮਾਂ ਦੇ ਦੁੱਖ-ਸੁੱਖ ਵੀ ਸੁਣ ਲੈਂਦੀ ਸੀ। ਉਸ ਦੇ ਨਾਲ ਨਿਰਮਲ ਕੌਰ ਦਾ ਵੀ ਦਿਲ ਲੱਗਿਆ ਰਹਿੰਦਾ ਸੀ, ਪਰ ਉਸ ਦੀ ਨੂੰਹ ਨੂੰ ਇਹ ਗੱਲ ਪਸੰਦ ਨਹੀਂ ਸੀ। ਹਮੇਸ਼ਾ ਨੱਕ ਚੜ੍ਹਾ ਕੇ ਗੱਲਾਂ ਕਰਦੀ ਕਿ ਜਿਵੇਂ ਦਾ ਸਟੈਂਡਰਡ ਆ ਉਸ ਤਰ੍ਹਾਂ ਦੇ ਲੋਕਾਂ ਨਾਲ ਹੀ ਗੱਲਾਂ ਕਰੇਗੀ। ਵੈਸੇ ਵੀ ਹੁਣ ਲੋਕਾਂ ਨਾਲ ਹੀ ਗੱਲਾਂ ਕਰੇਗੀ, ਗੱਲ ਕਰਨ ਲਈ ਕੰਮ ਵਾਲੀ ਹੀ ਮਿਲੀ ਸੀ ਇਹਨਾਂ ਨੂੰ। ਪਤਾ ਨਹੀਂ ਕਿੱਥੋਂ ਇਸ ਗੰਵਾਰ ਨੂੰ ਲੈ ਆਈ। ਆਪਣੀ ਨੂੰਹ ਦੇ ਮੂੰਹੋਂ ਇਸ ਤਰ੍ਹਾਂ ਦੀਆਂ ਕੌੜੀਆਂ ਗੱਲਾਂ ਉਸ ਨੂੰ ਅੰਦਰ ਤੱਕ ਚੀਰ ਕੇ ਰੱਖ ਦਿੰਦੀਆਂ ਸੀ, ਪਰ ਫਿਰ ਵੀ ਉਹ ਇਸ ਅਪਮਾਨ ਦੇ ਕੌੜੇ ਘੁੱਟ ਨੂੰ ਚੁੱਪ ਕਰਕੇ ਪੀ ਜਾਂਦੀ ਤੇ ਕੋਈ ਵੀ ਸ਼ਿਕਾਇਤ ਨਹੀਂ ਕਰਦੀ ਸੀ। ਜਦ ਇੱਕ ਦਿਨ ਕੰਮ ਵਾਲੀ ਕੰਮ ਤੇ ਨਾ ਆਈ ਤਾਂ ਅੰਮਾ ਥੋੜ੍ਹਾ ਉਦਾਸ ਹੋ ਗਈ। ਕੰਮ ਵਾਲੀ ਤੋਂ ਇਲਾਵਾ ਉਸ ਨਾਲ ਹੱਸਣ ਖੇਡਣ ਵਾਲਾ ਹੋਰ ਹੈ ਵੀ ਕੌਣ ਸੀ? ਉਸ ਦਿਨ ਅੰਮਾ ਨੇ ਬਹੁਤ ਮੁਸ਼ਕਲ ਨਾਲ ਸਮਾਂ ਗੁਜ਼ਾਰਿਆ। ਜਦ ਅਗਲੇ ਦਿਨ ਕੰਮ ਵਾਲੀ ਕੰਮ ਤੇ ਆਈ ਤਾਂ ਅੰਮਾ ਨੇ ਉਸ ਨੂੰ ਨਾ ਆਉਣ ਦਾ ਕਾਰਨ ਪੁੱਛਿਆ। ਅੰਮਾ ਦੇ ਪੁੱਛਦਿਆਂ ਹੀ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਝਲਕਣ ਲੱਗੇ ਤੇ ਰੋਂਦਿਆਂ ਹੋਇਆਂ ਬੋਲੀ, ਮੇਰੇ ਬੇਟੇ ਦੇ ਬਹੁਤ ਗੰਭੀਰ ਸੱਟ ਲੱਗ ਗਈ ਸੀ। ਉਸ ਨੂੰ ਹਸਪਤਾਲ ਦਾਖਲ ਕਰਵਾਇਆ ਸੀ। ਡਾਕਟਰ ਨੇ ਕਾਫੀ ਖਰਚਾ ਦੱਸ ਦਿੱਤਾ। ਇੰਨਾ ਤਾਂ ਮੇਰੇ ਕੋਲ ਪੈਸਾ ਵੀ ਨਹੀਂ, ਸਮਝ ਨਹੀਂ ਆਉਂਦੀ ਕੀ ਕਰਾਂ। ਉਸ ਦੀ ਗੱਲ ਸੁਣ ਕੇ ਅੰਮਾ ਨੂੰ ਉਸ ਉੱਪਰ ਤਰਸ ਆ ਗਿਆ। ਅਗਲੇ ਦਿਨ ਸਵੇਰੇ ਜਦ ਉਹਨਾਂ ਦਾ ਬੇਟਾ ਆਫਿਸ ਜਾਣ ਤੋਂ ਪਹਿਲਾਂ ਆਪਣੀ ਮਾਂ ਨੂੰ ਮਿਲਣ ਲਈ ਆਇਆ, ਅੰਮਾ ਨੇ ਉਸ ਨੌਕਰਾਣੀ ਦੀ ਮਦਦ ਕਰਨ ਲਈ ਉਸ ਕੋਲੋਂ ਕੁਝ ਪੈਸੇ ਮੰਗੇ। ਉਸਨੇ ਕਿਹਾ, ਮਾਂ, ਮੈਨੂੰ ਤਾਂ ਦੇਰ ਹੋ ਰਹੀ ਆ, ਮੈਂ ਸਿਮਰਨ ਨੂੰ ਕਹਿ ਦਿੰਨਾ, ਉਹ ਤੁਹਾਨੂੰ ਪੈਸੇ ਦੇ ਦੇਵੇਗੀ। ਇੰਨਾ ਕਹਿ ਕੇ ਉਹ ਚਲਾ ਗਿਆ। ਹਜੇ ਥੋੜ੍ਹਾ ਸਮਾਂ ਹੀ ਹੋਇਆ ਸੀ ਕਿ ਉਹਨਾਂ ਦੀ ਨੂੰਹ ਪੈਰ ਪਟਕਦੀ ਹੋਈ ਕਮਰੇ ਵਿੱਚ ਆ ਗਈ। ਉਸਨੇ ਕਿਹਾ, ਕਿਉਂ ਅੰਮਾ, ਅਸੀਂ ਕਿਹੜੀ ਕਮੀ ਛੱਡ ਦਿੱਤੀ ਜੋ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਪੈ ਗਈ? ਪਰ ਜਿਵੇਂ ਹੀ ਅੰਮਾ ਨੇ ਕੰਮ ਵਾਲੀ ਦੀ ਗੱਲ ਕੀਤੀ ਤਾਂ ਉਹ ਹੋਰ ਵੀ ਜ਼ਿਆਦਾ ਭੜਕ ਗਈ। ਉਸਨੇ ਕਿਹਾ, ਹਾਂ ਹਾਂ, ਪਾਪਾ ਜੀ ਜਾਇਦਾਦ ਜੋ ਬਹੁਤ ਛੱਡ ਕੇ ਗਏ ਆ, ਜੋ ਹੁਣ ਕੰਮ ਵਾਲੀ ਉੱਤੇ ਲੁਟਾਉਣੀ ਬਾਕੀ ਰਹਿ ਗਈ ਸੀ। ਕੰਮ ਵਾਲੀ ਹਰ ਮਹੀਨੇ ਆਪਣੀ ਤਨਖਾਹ ਲੈਂਦੀ ਆ, ਇਸ ਤੋਂ ਜ਼ਿਆਦਾ ਮੈਂ ਉਸਨੂੰ ਇੱਕ ਰੁਪਈਆ ਵੀ ਫਾਲਤੂ ਨਹੀਂ ਦੇਵਾਂਗੀ। ਤੁਸੀਂ ਵੀ ਕੰਨ ਖੋਲ੍ਹ ਕੇ ਸੁਣ ਲਵੋ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਇਸ ਗੱਲ ਤੇ ਉਸਨੇ ਕੰਮ ਵਾਲੀ ਨੂੰ ਵੀ ਬਹੁਤ ਖਰੀਆਂ ਖੋਟੀਆਂ ਸੁਣਾਈਆਂ। ਆਪਣੀ ਨੂੰਹ ਦਾ ਇਹ ਰੂਪ ਦੇਖ ਕੇ ਅੰਮਾ ਤਾਂ ਜਿਵੇਂ ਪੱਥਰ ਦੀ ਮੂਰਤ ਬਣ ਚੁੱਕੀ ਸੀ। ਅੰਮਾ ਜਦ ਦੀ ਇਸ ਘਰ ਵਿੱਚ ਆਈ ਸੀ, ਉਦੋਂ ਦੀ ਉਸ ਦੀਆਂ ਅੱਖਾਂ ਵਿੱਚ ਖਟਕ ਰਹੀ ਸੀ। ਉਹ ਅਕਸਰ ਆਪਣੇ ਪਤੀ ਨੂੰ ਵੀ ਇਹ ਗੱਲ ਕਹਿੰਦੀ ਸੀ ਕਿ ਮਾਂ ਨੂੰ ਇੱਥੇ ਚੰਗਾ ਨਹੀਂ ਲੱਗਦਾ, ਤੁਸੀਂ ਉਹਨਾਂ ਨੂੰ ਪਿੰਡ ਹੀ ਛੱਡ ਆਓ ਤਾਂ ਜੋ ਉਹ ਆਪਣੀ ਉਮਰ ਦੇ ਲੋਕਾਂ ਨਾਲ ਸਮਾਂ ਬਿਤਾ ਸਕੇ।
ਪਰ ਨਿਰਮਲ ਦਾ ਬੇਟਾ ਆਪਣੀ ਮਾਂ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਇੱਕ ਦਿਨ ਜਦ ਨਿਰਮਲ ਕੌਰ ਦਾ ਬੇਟਾ ਆਫਿਸ ਤੋਂ ਘਰ ਵਾਪਸ ਆਇਆ ਤਾਂ ਆਪਣੀ ਪਤਨੀ ਨੂੰ ਨੋਟਾਂ ਦੀਆਂ ਥੱਬੀਆਂ ਫੜਾਉਂਦਿਆਂ ਹੋਇਆਂ ਕਹਿਣ ਲੱਗਾ, ਇਸ ਨੂੰ ਸੰਭਾਲ ਕੇ ਰੱਖ ਲੈ, ਪੂਰੇ ਦੋ ਲੱਖ ਆ। ਉਸਦੀ ਪਤਨੀ ਨੇ ਉਹ ਪੈਸੇ ਆਪਣੀ ਅਲਮਾਰੀ ਵਿੱਚ ਰੱਖੇ ਤੇ ਬਿਨਾਂ ਲੌਕ ਕੀਤਿਆਂ ਹੀ ਬਾਹਰ ਆ ਗਈ। ਅਗਲੇ ਹੀ ਦਿਨ ਘਰ ਵਿੱਚ ਹੰਗਾਮਾ ਸ਼ੁਰੂ ਹੋ ਗਿਆ। ਜਦ ਅਮਨ ਨੇ ਆਪਣੀ ਪਤਨੀ ਤੋਂ ਪੈਸੇ ਮੰਗੇ ਤਾਂ ਉਸਦੀ ਪਤਨੀ ਦਾ ਜਵਾਬ ਇਹ ਸੀ ਕਿ ਮੈਂ ਤਾਂ ਆਪਣੀ ਅਲਮਾਰੀ ਵਿੱਚ ਰੱਖੇ ਸੀ, ਪਰ ਹੁਣ ਮੈਨੂੰ ਮਿਲ ਨਹੀਂ ਰਹੇ। ਅਮਨ ਨੇ ਕਿਹਾ, ਕੀ ਪਤਾ ਤੂੰ ਕਿਤੇ ਹੋਰ ਰੱਖ ਦਿੱਤੇ ਹੋਣ, ਧਿਆਨ ਨਾਲ ਦੇਖ ਤਾਂ। ਉਸਦੀ ਪਤਨੀ ਟੇਢੀਆਂ ਨਜ਼ਰਾਂ ਨਾਲ ਮਾਂ ਦੇ ਵੱਲ ਵੇਖਣ ਲੱਗੀ। ਉਸਨੇ ਕਿਹਾ, ਬੱਚੇ ਤਾਂ ਪੈਸੇ ਚੁੱਕਣੋਂ ਰਹੇ, ਹੁਣ ਘਰ ਵਿੱਚ ਸਾਡੇ ਦੋਨਾਂ ਤੋਂ ਇਲਾਵਾ ਇੱਕ ਹੀ ਬੰਦਾ ਬਚਦਾ ਜੋ ਪੈਸੇ ਚੁੱਕ ਸਕਦਾ। ਵੈਸੇ ਵੀ ਤੁਹਾਡੀ ਮਾਂ ਕੰਮ ਵਾਲੀ ਨੂੰ ਪੈਸੇ ਦੇਣ ਲਈ ਤੁਹਾਡੇ ਤੋਂ ਮੰਗ ਰਹੀ ਸੀ। ਮੈਨੂੰ ਤਾਂ ਲੱਗਦਾ ਕਿ। ਆਪਣੀ ਪਤਨੀ ਦੀਆਂ ਗੱਲਾਂ ਸੁਣ ਕੇ ਇਸ ਨੂੰ ਬਹੁਤ ਗੁੱਸਾ ਆਇਆ। ਉਸਨੇ ਗੁੱਸੇ ਵਿੱਚ ਕਿਹਾ, ਤੂੰ ਹੱਦ ਪਾਰ ਕਰ ਰਹੀ ਹੈ। ਤੂੰ ਮੇਰੀ ਮਾਂ ਦੇ ਬਾਰੇ ਇਸ ਤਰ੍ਹਾਂ ਸੋਚ ਵੀ ਕਿਵੇਂ ਸਕਦੀ ਹੈ? ਭਲਾ ਆਪਣੇ ਹੀ ਘਰ ਵਿੱਚ ਮੇਰੀ ਮਾਂ ਨੂੰ ਚੋਰੀ ਕਰਨ ਦੀ ਕੀ ਲੋੜ ਪੈ ਗਈ? ਵੈਸੇ ਵੀ ਮੇਰਾ ਸਭ ਕੁਝ ਉਹਨਾਂ ਦਾ ਹੀ ਆ। ਅਮਨ ਕਾਫੀ ਪਰੇਸ਼ਾਨ ਸੀ। ਉਹ ਸੋਚ ਰਿਹਾ ਸੀ, ਆਖਰ ਪੈਸੇ ਗਾਇਬ ਕਿੱਥੇ ਹੋ ਸਕਦੇ ਆ? ਉਹਨਾਂ ਦੋਨਾਂ ਨੇ ਪੂਰੇ ਘਰ ਦੀ ਤਲਾਸ਼ੀ ਲੈ ਲਈ, ਪਰ ਪੈਸੇ ਕਿਤੋਂ ਵੀ ਨਾ ਮਿਲੇ। ਸਿਮਰਨ ਕਹਿਣ ਲੱਗੀ, ਇੱਕ ਵਾਰ ਮੇਰੀ ਗੱਲ ਮੰਨ ਕੇ ਮਾਂ ਦੇ ਕਮਰੇ ਦੀ ਤਲਾਸ਼ੀ ਲਓ, ਮੈਨੂੰ ਤਾਂ ਲੱਗਦਾ ਹੈ ਪੈਸੇ ਉੱਥੋਂ ਹੀ ਮਿਲਣਗੇ। ਜੇ ਤੁਸੀਂ ਕਮਰੇ ਦੀ ਤਲਾਸ਼ੀ ਨਹੀਂ ਲੈਣੀ ਤਾਂ ਮੈਂ ਖੁਦ ਲੈ ਲੈਂਦੀ ਹਾਂ, ਪਰ ਚੋਰ ਬਚ ਕੇ ਨਹੀਂ ਜਾਵੇਗਾ। ਇੰਨਾ ਕਹਿ ਕੇ ਸਿਮਰਨ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ। ਨਿਰਮਲ ਕੌਰ ਕਹਿਣ ਲੱਗੀ, ਬੇਟੀ, ਇਹ ਤੂੰ ਕੀ ਕਰ ਰਹੀ ਆ? ਮੇਰਾ ਇਹ ਸਾਰਾ ਸਮਾਨ ਇੱਧਰ-ਉੱਧਰ ਕਿਉਂ ਸੱਟ ਰਹੀ ਆ? ਇਸ ਗੱਲ ਤੇ ਸਿਮਰਨ ਕਹਿਣ ਲੱਗੀ, ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਕੇ ਹੀ ਰਹੇਗਾ। ਇੰਨਾ ਕਹਿ ਕੇ ਸਿਮਰਨ ਨੇ ਆਪਣੀ ਸੱਸ ਦਾ ਬਕਸਾ ਖੋਲ੍ਹਿਆ ਤੇ ਸਾਰੇ ਕੱਪੜੇ ਥੱਲੇ ਸੁੱਟ ਦਿੱਤੇ। ਉਸ ਸਮੇਂ ਨੋਟਾਂ ਦੀਆਂ ਦੋ ਥੱਬੀਆਂ ਵੀ ਨਿਕਲ ਆਈਆਂ। ਇਹ ਸਭ ਦੇਖ ਕੇ ਅਮਨ ਹੱਕਾ ਬੱਕਾ ਰਹਿ ਗਿਆ। ਉਸਨੇ ਕਿਹਾ, ਮਾਂ, ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਤੁਸੀਂ ਅਜਿਹੀ ਹਰਕਤ ਕਰੋਗੇ। ਸਿਮਰਨ ਕਹਿਣ ਲੱਗੀ, ਇਹ ਕੀ, ਇਹ ਤਾਂ ਲੱਖ ਰੁਪਏ ਹੀ ਆ, ਬਾਕੀ ਦਾ ਇੱਕ ਲੱਖ ਕਿੱਥੇ ਚਲਾ ਗਿਆ? ਲੱਗਦਾ ਉਹ ਪੈਸੇ ਮੰਮੀ ਨੇ ਕੰਮ ਵਾਲੀ ਨੂੰ ਦੇ ਦਿੱਤੇ ਆ। ਇੰਨੇ ਨੂੰ ਕੰਮ ਵਾਲੀ ਕਹਿਣ ਲੱਗੀ, ਨਹੀਂ ਮੇਮ ਸਾਹਿਬ, ਅਸੀਂ ਗਰੀਬ ਜ਼ਰੂਰ ਆ ਪਰ ਚੋਰ ਨਹੀਂ। ਉਸਦੇ ਲੱਖ ਕਹਿਣ ਤੇ ਵੀ ਸਿਮਰਨ ਨੇ ਉਸਦੀ ਗੱਲ ਨਾ ਮੰਨੀ ਤੇ ਕੰਮ ਵਾਲੀ ਨੂੰ ਕੰਮ ਤੋਂ ਕੱਢ ਦਿੱਤਾ। ਅਮਨ ਆਪਣੀਆਂ ਨਜ਼ਰਾਂ ਝੁਕਾਉਂਦਾ ਹੋਇਆ ਆਫਿਸ ਚਲਾ ਗਿਆ। ਬੁੱਢੀ ਮਾਂ ਮਨ ਹੀ ਮਨ ਰੋਂਦੀ ਰਹੀ। ਖੁਦ ਨਾਲ ਅੱਖਾਂ ਮਿਲਾਉਣ ਲੱਗੇ ਵੀ ਉਸ ਨੂੰ ਸ਼ਰਮ ਆ ਰਹੀ ਸੀ ਤੇ ਫਿਰ ਸੋਚਣ ਲੱਗੀ, ਇੰਨਾ ਵੱਡਾ ਕਲੰਕ ਅੱਜ ਨੂੰਹ ਨੇ ਮੇਰੇ ਮੱਥੇ ਉੱਤੇ ਮੜ੍ਹ ਦਿੱਤਾ ਤੇ ਮੇਰਾ ਬੇਟਾ, ਜਿਸ ਨੂੰ ਮੈਂ ਪਾਲ ਪੋਸ ਕੇ ਇੰਨਾ ਵੱਡਾ ਕੀਤਾ, ਆਪਣੀ ਸਾਰੀ ਜ਼ਿੰਦਗੀ ਲਗਾ ਦਿੱਤੀ, ਉਸ ਬੇਟੇ ਨੇ ਮੇਰੇ ਉੱਪਰ ਲੱਗਿਆ ਚੋਰੀ ਦਾ ਇਲਜ਼ਾਮ ਚੁੱਪਚਾਪ ਸਵੀਕਾਰ ਕਰ ਲਿਆ।
ਉਸ ਬੁੱਢੀ ਮਾਂ ਦੀ ਆਤਮਾ ਚੀਕ ਉੱਠੀ ਸੀ। ਦਿਲ ਵਿੱਚ ਤੂਫਾਨ ਉੱਠ ਰਿਹਾ ਸੀ, ਪਰ ਉਹ ਚੁੱਪ ਸੀ। ਕਦੇ-ਕਦੇ ਅਮਨ ਦੇ ਮਨ ਵਿੱਚ ਵੀ ਇਹ ਖਿਆਲ ਆਉਂਦਾ ਕਿ ਮੇਰੀ ਮਾਂ ਇਸ ਤਰ੍ਹਾਂ ਨਹੀਂ ਕਰ ਸਕਦੀ। ਉਹ ਇਹ ਗੱਲ ਆਪਣੀ ਪਤਨੀ ਨੂੰ ਸਮਝਾਉਣਾ ਚਾਹੁੰਦਾ ਸੀ। ਇੱਕ ਅੱਧੀ ਵਾਰ ਉਸਨੇ ਇਸ ਬਾਰੇ ਆਪਣੀ ਪਤਨੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਸਦੀ ਪਤਨੀ ਕਿੱਥੇ ਮੰਨਣ ਵਾਲੀ ਸੀ। ਇੱਕ ਦਿਨ ਸਿਮਰਨ ਨੇ ਆਪਣੇ ਪਤੀ ਨੂੰ ਕਿਹਾ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ। ਅਸਲ ਵਿੱਚ ਹੁਣ ਮੇਰਾ ਤੁਹਾਡੀ ਮਾਂ ਦੇ ਨਾਲ ਕੋਈ ਗੁਜ਼ਾਰਾ ਨਹੀਂ। ਮੈਂ ਤਾਂ ਕਹਿੰਦੀ ਹਾਂ ਉਹਨਾਂ ਨੂੰ ਪਿੰਡ ਹੀ ਛੱਡ ਆਓ ਤਾਂ ਕਿ ਅਸੀਂ ਵੀ ਖੁਸ਼ ਰਹਿ ਸਕੀਏ। ਇਸ ਗੱਲ ਤੇ ਉਹ ਆਪਣੀ ਪਤਨੀ ਨੂੰ ਕਹਿਣ ਲੱਗਿਆ, ਤੂੰ ਪਾਗਲ ਹੋ ਗਈ ਹੈ? ਪਿੰਡ ਵਿੱਚ ਸਾਰੇ ਮੈਨੂੰ ਵੱਡੇ ਅਫਸਰ ਦੇ ਨਾਮ ਨਾਲ ਜਾਣਦੇ ਆ। ਜੇ ਆਪਣੀ ਬੁੱਢੀ ਮਾਂ ਨੂੰ ਇਸ ਹਾਲ ਵਿੱਚ ਪਿੰਡ ਛੱਡ ਕੇ ਆਵਾਂਗਾ, ਮੇਰੀ ਕਿੰਨੀ ਬਦਨਾਮੀ ਹੋਵੇਗੀ। ਲੋਕੀ ਮੇਰੇ ਤੇ ਥੂ ਥੂ ਕਰਨਗੇ। ਵੈਸੇ ਵੀ ਮਾਂ ਦੇ ਜੋ ਹਾਲਾਤ ਆ, ਉਹਨਾਂ ਨੂੰ ਇਕੱਲਾ ਛੱਡਣਾ ਬਿਲਕੁਲ ਵੀ ਠੀਕ ਨਹੀਂ ਹੋਵੇਗਾ। ਇਸ ਗੱਲ ਤੇ ਉਹ ਕਹਿਣ ਲੱਗੀ, ਅੱਛਾ ਠੀਕ ਆ, ਪਿੰਡ ਨਹੀਂ ਛੱਡ ਸਕਦੇ ਤਾਂ ਬਿਰਧ ਆਸ਼ਰਮ ਤਾਂ ਛੱਡ ਹੀ ਸਕਦੇ ਆ। ਮੈਂ ਉਹਨਾਂ ਦੇ ਨਾਲ ਨਹੀਂ ਰਹਿ ਸਕਦੀ, ਕਿਉਂਕਿ ਉਹਨਾਂ ਦੇ ਨਾਲ ਰਹਿਣ ਤੇ ਮੇਰੇ ਬੱਚਿਆਂ ਤੇ ਕੀ ਅਸਰ ਪਵੇਗਾ। ਬਸ ਫਿਰ ਕੀ ਹੋਣਾ ਸੀ, ਅਗਲੇ ਹੀ ਦਿਨ ਅਮਨ ਆਪਣੀ ਮਾਂ ਦੇ ਕੱਪੜੇ ਪੈਕ ਕਰਦਿਆਂ ਹੋਇਆਂ, ਮਾਂ, ਮੇਰੀ ਬਿਰਧ ਆਸ਼ਰਮ ਵਾਲਿਆਂ ਨਾਲ ਗੱਲ ਹੋ ਚੁੱਕੀ ਆ, ਕੱਲ੍ਹ ਸਵੇਰੇ ਮੈਂ ਤੁਹਾਨੂੰ ਉੱਥੇ ਛੱਡ ਆਵਾਂਗਾ। ਹੁਣ ਤੁਸੀਂ ਬਿਰਧ ਆਸ਼ਰਮ ਵਿੱਚ ਹੀ ਰਹੋਗੇ। ਅਮਨ ਨੇ ਦੇਖਿਆ ਕਿ ਮਾਂ ਦੀਆਂ ਅੱਖਾਂ ਰੋ ਰੋ ਕੇ ਲਾਲ ਹੋ ਚੁੱਕੀਆਂ ਸੀ ਤੇ ਰੋਂਦੀ ਰੋਂਦੀ ਇਹੀ ਗੱਲ ਕਹਿ ਰਹੀ ਸੀ ਕਿ ਬੇਟਾ, ਮੈਨੂੰ ਨਹੀਂ ਪਤਾ ਕਿ ਤੇਰੇ ਪੈਸੇ ਮੇਰੇ ਬਕਸੇ ਵਿੱਚ ਕਿਵੇਂ ਆਏ। ਬਿਰਧ ਆਸ਼ਰਮ ਜਾਂਦੇ ਸਮੇਂ ਮਾਂ ਪੂਰੇ ਰਾਹ ਵਿੱਚ ਇਹੀ ਕਹਿੰਦੀ ਰਹੀ ਕਿ ਬੇਟਾ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਬਿਰਧ ਆਸ਼ਰਮ ਨਹੀਂ ਜਾਣਾ ਚਾਹੁੰਦੀ, ਘਰ ਦੇ ਕਿਸੇ ਕੋਨੇ ਵਿੱਚ ਪਈ ਰਵਾਂਗੀ, ਕਿਸੇ ਨੂੰ ਕੁਝ ਨਹੀਂ ਕਹਿੰਦੀ। ਤੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਇੱਕ ਤੂੰ ਹੀ ਮੇਰਾ ਸਹਾਰਾ, ਜੇ ਤੂੰ ਵੀ ਮੈਨੂੰ ਛੱਡ ਦੇਵੇਂਗਾ ਤਾਂ ਮੈਂ ਕਿਹੜੇ ਹਾਲ 'ਚ ਜ਼ਿੰਦਗੀ ਕੱਢਾਂਗੀ। ਮਾਂ ਗਿੜਗਿੜਾਉਂਦੀ ਰਹੀ, ਪਰ ਅਮਨ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਕੇ ਹੀ ਆਇਆ। ਉਸਨੇ ਤਾਂ ਕਦੇ ਪਿੱਛੇ ਮੁੜ ਕੇ ਤੱਕ ਵੀ ਨਹੀਂ ਸੀ ਦੇਖਿਆ। ਵਾਪਸ ਆ ਕੇ ਅਮਨ ਆਪਣੇ ਰੋਜ਼ ਦੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੋ ਗਿਆ ਤੇ ਸਿਮਰਨ ਦੇ ਕਾਲਜੇ ਵੀ ਹੁਣ ਠੰਡ ਪੈ ਚੁੱਕੀ ਸੀ। ਅੱਜ ਅੰਮਾ ਨੂੰ ਬਿਰਧ ਆਸ਼ਰਮ ਪਹੁੰਚਿਆਂ ਪੂਰੇ ਦੋ ਮਹੀਨੇ ਹੋ ਚੁੱਕੇ ਸੀ। ਇਸੇ ਦੌਰਾਨ ਅੰਮਾ ਨੇ ਅਮਨ ਦੇ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰੇਕ ਵਾਰ ਉਹਨਾਂ ਦੀ ਨੂੰਹ ਨੇ ਹੀ ਫੋਨ ਚੁੱਕਿਆ ਤੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਉਹ ਘਰ ਨਹੀਂ, ਕਿਤੇ ਬਾਹਰ ਗਏ ਆ। ਅੱਜ ਆਫਿਸ ਜਾਣ ਨੂੰ ਅਮਨ ਹਜੇ ਤਿਆਰ ਹੀ ਹੋਇਆ ਸੀ ਕਿ ਉਸਦੇ ਫੋਨ ਤੇ ਫੋਨ ਆਇਆ, ਮਿਸਟਰ ਅਮਨ, ਤੁਹਾਡੀ ਮਾਤਾ ਜੀ ਦੀ ਮੌਤ ਹੋ ਚੁੱਕੀ ਹੈ। ਮਾਂ ਦੀ ਮੌਤ ਦੀ ਖਬਰ ਸੁਣ ਕੇ ਉਹ ਥੋੜ੍ਹਾ ਸੁੰਨ ਹੋ ਗਿਆ ਤੇ ਤੁਰੰਤ ਬਿਰਧ ਆਸ਼ਰਮ ਨੂੰ ਨਿਕਲ ਗਿਆ। ਉਹ ਜਿਵੇਂ ਹੀ ਦੋਨੋਂ ਪਤੀ ਪਤਨੀ ਬਿਰਧ ਆਸ਼ਰਮ ਪਹੁੰਚੇ ਤਾਂ ਅੰਮਾ ਦੇ ਮ੍ਰਿਤਕ ਸਰੀਰ ਨੂੰ ਜ਼ਮੀਨ ਉੱਤੇ ਲਟਾਇਆ ਜਾ ਰਿਹਾ ਸੀ, ਪਰ ਅਮਨ ਨੇ ਦੇਖਿਆ ਕਿ ਮੌਤ ਹੁੰਦਿਆਂ ਵੀ ਉਸਦੀ ਮਾਂ ਦੇ ਹੱਥਾਂ ਵਿੱਚ ਇੱਕ ਫੋਟੋ ਨੂੰ ਆਪਣੇ ਸੀਨੇ ਨਾਲ ਚਿਪਕਾਇਆ ਹੋਇਆ ਸੀ ਤੇ ਮਾਂ ਦੀਆਂ ਦੋਨੋਂ ਬਾਹਾਂ ਉਸੇ ਤਰ੍ਹਾਂ ਹੀ ਆਕੜ ਗਈਆਂ ਸੀ।
ਫਿਰ ਇੱਕ ਬੁੱਢੀ ਮਾਂ ਅਮਨ ਦੇ ਕੋਲ ਆਈ ਤੇ ਉਸ ਨੂੰ ਕਹਿਣ ਲੱਗੀ ਕਿ ਤੂੰ ਹੀ ਇਸ ਬਦਨਸੀਬ ਦਾ ਬੇਟਾ ਆ? ਉਸਨੇ ਹਾਂ ਵਿੱਚ ਸਿਰ ਹਿਲਾਇਆ। ਉਸ ਬੁੱਢੀ ਔਰਤ ਨੇ ਦੱਸਿਆ, ਬੇਟਾ, ਜਦੋਂ ਦੀ ਤੇਰੀ ਮਾਂ ਇੱਥੇ ਆਈ ਸੀ ਬਹੁਤ ਗੁੰਮਸੁੰਮ ਰਹਿੰਦੀ ਸੀ। ਬਸ ਤੇਰੀ ਫੋਟੋ ਨੂੰ ਸੀਨੇ ਨਾਲ ਲਾਈ ਕੁਰਸੀ ਤੇ ਬੈਠੀ ਰਹਿੰਦੀ ਸੀ ਤੇ ਦਿਨ ਰਾਤ ਤੇਰਾ ਇੰਤਜ਼ਾਰ ਕਰਦੀ ਸੀ। ਪਰ ਫਿਰ ਉਹ ਬੁੱਢੀ ਔਰਤ ਆਪਣੇ ਹੰਝੂ ਪੂੰਝਦੇ ਕਹਿਣ ਲੱਗੀ, ਹਾਂ, ਇੱਕ ਭਲੀ ਔਰਤ ਆਪਣੇ ਬੇਟੇ ਦੇ ਨਾਲ ਤੇਰੀ ਮਾਂ ਨੂੰ ਜ਼ਰੂਰ ਮਿਲਣ ਆਉਂਦੀ ਹੁੰਦੀ ਸੀ। ਉਸ ਔਰਤ ਨੂੰ ਦੇਖਦਿਆਂ ਹੀ ਤੇਰੀ ਮਾਂ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਸੀ। ਅਕਸਰ ਉਹ ਤੇਰੀ ਮਾਂ ਦੇ ਲਈ ਆਪਣੇ ਘਰੋਂ ਖਾਣਾ ਬਣਾ ਕੇ ਲੈ ਕੇ ਆਉਂਦੀ ਸੀ ਤੇ ਬੜੇ ਹੀ ਪਿਆਰ ਨਾਲ ਆਪਣੇ ਹੱਥਾਂ ਨਾਲ ਖਵਾਉਂਦੀ ਸੀ। ਉਸ ਔਰਤ ਦੇ ਜਾਣ ਮਗਰੋਂ ਤੇਰੀ ਮਾਂ ਫਿਰ ਗਮ ਦੇ ਡੂੰਘੇ ਸਮੁੰਦਰ 'ਤੇ ਗੋਤੇ ਖਾਣ ਲੱਗਦੀ। ਕਿਸੇ ਔਰਤ ਤੇ ਉਸਦੇ ਬੇਟੇ ਦਾ ਨਾਮ ਸੁਣ ਕੇ ਅਮਨ ਹੈਰਾਨ ਹੋ ਗਿਆ। ਉਸਨੇ ਪੁੱਛਿਆ, ਆਖਿਰ ਉਹ ਔਰਤ ਕੌਣ ਸੀ? ਫਿਰ ਉਹ ਬਿਰਧ ਔਰਤ ਕਹਿਣ ਲੱਗੀ, ਬੇਟਾ, ਤੇਰੀ ਮਾਂ ਇਕੱਲਿਆਂ ਬੈਠ ਕੇ ਹੰਝੂ ਵਹਾਉਂਦੀ ਹੋਈ ਬਸ ਇੱਕ ਹੀ ਗੱਲ ਕਹਿੰਦੀ ਸੀ ਕਿ ਮੇਰਾ ਕੋਈ ਕਸੂਰ ਨਹੀਂ, ਮੇਰੀ ਕੋਈ ਗਲਤੀ ਨਹੀਂ। ਕੱਲ੍ਹ ਰਾਤ ਵੀ ਉਹ ਇਸੇ ਤਰ੍ਹਾਂ ਹੀ ਬੈਠੀ ਸੀ। ਜਦ ਮੈਂ ਸਵੇਰੇ ਉੱਠੀ ਤਾਂ ਉਹ ਉਸੇ ਤਰ੍ਹਾਂ ਹੀ ਬੈਠੀ ਹੋਈ ਸੀ। ਜਦ ਮੈਂ ਤੇਰੀ ਮਾਂ ਨੂੰ ਥੋੜ੍ਹਾ ਹਿਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸੇ ਸਮੇਂ ਕੁਰਸੀ ਤੋਂ ਥੱਲੇ ਡਿੱਗ ਗਈ। ਮੈਂ ਬਿਰਧ ਆਸ਼ਰਮ ਦੇ ਸੰਚਾਲਕ ਨੂੰ ਸੂਚਨਾ ਦਿੱਤੀ। ਜਦ ਡਾਕਟਰ ਨੂੰ ਬੁਲਾਇਆ ਗਿਆ ਤਾਂ ਪਤਾ ਲੱਗਿਆ ਕਿ ਤੇਰੀ ਮਾਂ ਇਹ ਦੁਨੀਆ ਛੱਡ ਕੇ ਜਾ ਚੁੱਕੀ ਹੈ। ਇਸ ਦੌਰਾਨ ਉਸ ਬਜ਼ੁਰਗ ਔਰਤ ਨੇ ਇੱਕ ਚਿੱਠੀ ਅਮਨ ਦੇ ਹੱਥਾਂ ਤੇ ਰੱਖ ਦਿੱਤੀ ਤੇ ਕਿਹਾ, ਬੇਟਾ, ਇਹ ਖੱਤ ਤੇਰੀ ਮਾਂ ਨੇ ਤੇਰੇ ਲਈ ਲਿਖਿਆ। ਅਮਨ ਜਿਵੇਂ ਹੀ ਉਸ ਚਿੱਠੀ ਨੂੰ ਖੋਲ੍ਹ ਕੇ ਪੜ੍ਹਨ ਲੱਗਾ, ਪੜ੍ਹਦਿਆਂ ਹੀ ਉਸ ਨੂੰ ਇੱਕ ਵੱਡਾ ਝਟਕਾ ਲੱਗਿਆ। ਇੱਕ ਪਾਸੇ ਉਸ ਨੂੰ ਆਪਣੀ ਮਾਂ ਨਾਲ ਕੀਤੇ ਇਸ ਗਲਤ ਵਿਹਾਰ ਦੀ ਵਜ੍ਹਾ ਕਰਕੇ ਸ਼ਰਮ ਮਹਿਸੂਸ ਹੋ ਰਹੀ ਸੀ ਤੇ ਦੂਜੇ ਪਾਸੇ ਉਸ ਦੀਆਂ ਅੱਖਾਂ ਅੰਗਾਰੇ ਉਗਲ ਰਹੀਆਂ ਸੀ। ਉਹ ਖੱਤ ਪੜ੍ਹਦਿਆਂ ਹੀ ਆਪਣੀ ਮਾਂ ਦੀ ਲਾਸ਼ ਦੇ ਨਾਲ ਲਿਪਟ ਕੇ ਉੱਚੀ-ਉੱਚੀ ਰੋਣ ਲੱਗਿਆ। ਮਾਂ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਤੁਹਾਡੀ ਗੱਲ ਨਹੀਂ ਸੁਣੀ। ਮੈਂ ਤੁਹਾਨੂੰ ਕਦੇ ਸਮਾਂ ਹੀ ਨਹੀਂ ਦਿੱਤਾ। ਅੱਜ ਮੈਂ ਸਮਝ ਗਿਆ ਕਿ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਕਰ ਦਿੱਤੀ ਹੈ। ਉਸ ਤੋਂ ਬਾਅਦ ਅੰਮਾ ਦੇ ਮ੍ਰਿਤਕ ਸਰੀਰ ਨੂੰ ਅੰਤਿਮ ਸੰਸਕਾਰ ਲਈ ਲਿਜਾਇਆ ਗਿਆ। ਬਹੁਤ ਹੀ ਦੁਖੀ ਮਨ ਨਾਲ ਉਸਨੇ ਆਪਣੀ ਮਾਂ ਦਾ ਅੰਤਿਮ ਸੰਸਕਾਰ ਕੀਤਾ। ਲਗਾਤਾਰ ਹੰਝੂ ਵਹਾਉਂਦੇ ਹੋਏ ਉਹ ਆਪਣੇ ਘਰ ਵਾਪਸ ਆ ਗਿਆ। ਅਮਨ ਦੀ ਪਤਨੀ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਆਖਰ ਖੱਤ ਪੜ੍ਹਦਿਆਂ ਅਚਾਨਕ ਉਸ ਦਾ ਪਤੀ ਰੋਣ ਕਿਉਂ ਲੱਗ ਗਿਆ, ਆਖਰ ਉਹ ਇਸ ਤਰ੍ਹਾਂ ਦਾ ਵਿਹਾਰ ਕਿਉਂ ਕਰਨ ਲੱਗ ਪਿਆ ਸੀ। ਉਸਨੇ ਆਪਣੇ ਪਤੀ ਦੇ ਹੰਝੂ ਸਾਫ਼ ਕਰਦਿਆਂ ਕਿਹਾ ਕਿ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਮਰੇ ਹੋਏ ਕਦੇ ਵਾਪਸ ਨਹੀਂ ਆਉਂਦੇ ਤੇ ਇਸ ਸੱਚ ਨੂੰ ਵੀ ਬਦਲਿਆ ਨਹੀਂ ਜਾ ਸਕਦਾ। ਇਹ ਸਭ ਦੇਖ ਉਸਨੇ ਆਪਣੀ ਪਤਨੀ ਦਾ ਹੱਥ ਪਿੱਛੇ ਨੂੰ ਝਟਕ ਦਿੱਤਾ ਤੇ ਕਿਹਾ, ਮੈਂ ਜਾਣਦਾ ਕਿ ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ ਤੇ ਮੈਂ ਚਾਹ ਕੇ ਵੀ ਉਹਨਾਂ ਨੂੰ ਮਿਲ ਨਾ ਸਕਿਆ। ਮੇਰੀ ਮਾਂ ਇਸ ਦੁਨੀਆ ਵਿੱਚ ਸੀ, ਉਹਨਾਂ ਨੂੰ ਮੇਰੇ ਸਾਥ ਦੀ ਜ਼ਰੂਰਤ ਸੀ, ਉਹ ਮੇਰੇ ਨਾਲ ਗੱਲਾਂ ਕਰਨਾ ਚਾਹੁੰਦੀ ਸੀ, ਪਰ ਮੈਂ ਉਸ ਸਮੇਂ ਉਹਨਾਂ ਨੂੰ ਸਮਾਂ ਨਾ ਦੇ ਸਕਿਆ। ਇਹ ਸਭ ਤੇਰੀ ਵਜ੍ਹਾ ਕਰਕੇ ਹੀ ਹੋਇਆ। ਤੂੰ ਮੇਰੀ ਮਾਂ ਦੇ ਖਿਲਾਫ ਇਸ ਤਰ੍ਹਾਂ ਦੀ ਸਾਜ਼ਿਸ਼ ਰਚੀ, ਮੇਰੀ ਮਾਂ ਦੇ ਪ੍ਰਤੀ ਮੇਰੇ ਮਨ ਵਿੱਚ ਜ਼ਹਿਰ ਘੋਲ ਦਿੱਤਾ।
ਨਾ ਚਾਹੁੰਦੇ ਹੋਏ ਵੀ ਮੈਂ ਉਹਨਾਂ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ। ਆਪਣੇ ਅੰਤਮ ਸਾਹਾਂ ਤੱਕ ਵੀ ਉਹ ਇਹੀ ਗੱਲ ਕਹਿੰਦੀ ਰਹੀ ਕਿ ਉਹਨਾਂ ਦੀ ਕੋਈ ਗਲਤੀ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ। ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਮੈਂ ਵਿਸ਼ਵਾਸ ਕੀਤਾ ਤਾਂ ਸਿਰਫ ਤੇਰੇ ਉੱਪਰ, ਪਰ ਤੂੰ ਮੈਨੂੰ ਕਿੰਨਾ ਵੱਡਾ ਧੋਖਾ ਦਿੱਤਾ। ਆਪਣੇ ਪਤੀ ਦੇ ਮੂੰਹੋਂ ਇਹ ਸਭ ਗੱਲਾਂ ਸੁਣ ਕੇ ਉਹ ਕਾਫੀ ਹੈਰਾਨ ਹੋ ਗਈ ਸੀ। ਉਸ ਸਮੇਂ ਅਮਨ ਨੇ ਆਪਣੀ ਸੱਸ ਨੂੰ ਫੋਨ ਕੀਤਾ ਤੇ ਕਿਹਾ, ਜਲਦੀ ਜਲਦੀ ਆ ਕੇ ਆਪਣੀ ਬੇਟੀ ਨੂੰ ਲੈ ਜਾਵੋ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ। ਇਸ ਗੱਲ ਤੇ ਉਹ ਜ਼ੋਰ-ਜ਼ੋਰ ਨਾਲ ਚੀਕਣ ਲੱਗੀ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੇ ਹੋ? ਦੱਸਦੇ ਕਿਉਂ ਨਹੀਂ? ਆਖਰ ਗੱਲ ਕੀ ਆ? ਇਸ ਗੱਲ ਤੇ ਅਮਨ ਨੇ ਕਿਹਾ, ਬਸ ਥੋੜਾ ਸਮਾਂ ਹੋਰ ਸਬਰ ਕਰ ਲੈ, ਤੈਨੂੰ ਆਪੇ ਸਭ ਕੁਝ ਪਤਾ ਲੱਗ ਜਾਵੇਗਾ। ਥੋੜੇ ਹੀ ਸਮੇਂ ਬਾਅਦ ਅਮਨ ਦੀ ਸੱਸ ਆਪਣੇ ਨੂੰਹ ਪੁੱਤ ਨੂੰ ਲੈ ਕੇ ਗੁੱਸੇ ਵਿੱਚ ਉਸ ਦੇ ਘਰ ਆ ਗਈ। ਆਉਂਦਿਆਂ ਹੀ ਕਹਿਣ ਲੱਗੀ, ਆਖਰ ਤੂੰ ਮੇਰੀ ਬੇਟੀ ਨੂੰ ਸਮਝਿਆ ਕੀ ਹੋਇਆ? ਤੈਨੂੰ ਨਹੀਂ ਪਤਾ ਕਿ ਮੈਂ ਕੀ ਕਰ ਸਕਦੀ ਹਾਂ? ਤੇਰੀ ਹਿੰਮਤ ਕਿਵੇਂ ਹੋਈ ਇਹ ਸਭ ਕਰਨ ਦੀ? ਉਸੇ ਵੇਲੇ ਅਮਨ ਨੂੰ ਵੀ ਗੁੱਸਾ ਚੜ੍ਹ ਗਿਆ। ਉਸਨੇ ਕਿਹਾ, ਤੁਸੀਂ ਜੋ ਵੀ ਕਰਨਾ ਕਰੋ, ਮੈਨੂੰ ਇਸ ਦੀ ਕੋਈ ਟੈਨਸ਼ਨ ਨਹੀਂ, ਪਰ ਇਹ ਔਰਤ ਮੇਰੇ ਘਰੇ ਨਹੀਂ ਦਿਸਣੀ ਚਾਹੀਦੀ। ਆਖਰ ਤੁਸੀਂ ਜਾਣਦੇ ਵੀ ਹੋ ਕਿ ਤੁਹਾਡੀ ਇਹ ਲੜਕੀ ਨੇ ਕੀਤਾ ਕੀ ਆ? ਅਮਨ ਦੀ ਗੁੱਸੇ ਭਰੀ ਆਵਾਜ਼ ਸੁਣ ਉਹ ਥੋੜਾ ਠੰਡੇ ਪੈ ਗਏ ਤੇ ਕਹਿਣ ਲੱਗੇ, ਬੇਟਾ, ਆਖਰ ਇਸ ਤਰ੍ਹਾਂ ਦਾ ਵੀ ਕੀ ਕਰ ਦਿੱਤਾ ਸਿਮਰਨ ਨੇ ਜੋ ਤੂੰ ਉਸ ਨੂੰ ਘਰੋਂ ਕੱਢਣ ਲਈ ਤਿਆਰ ਹੋ ਗਿਆ? ਅਮਨ ਨੇ ਕਿਹਾ, ਮੰਮੀ, ਜੇ ਮੇਰੀ ਗੱਲ ਦਾ ਇੰਨਾ ਹੀ ਜ਼ਿਆਦਾ ਗੁੱਸਾ ਆ ਰਿਹਾ ਤਾਂ ਤੁਸੀਂ ਆਪਣੀ ਬੇਟੀ ਨੂੰ ਹੀ ਕਿਉਂ ਨਹੀਂ ਪੁੱਛ ਲੈਂਦੇ? ਫਿਰ ਉਹਨਾਂ ਨੇ ਆਪਣੀ ਬੇਟੀ ਵੱਲ ਵੇਖਿਆ ਜੋ ਇੱਧਰ-ਉੱਧਰ ਕਰਕੇ ਆਪਣੀਆਂ ਨਜ਼ਰਾਂ ਚੁਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਅਮਨ ਨੇ ਕਿਹਾ, ਜੇ ਇਹ ਨਹੀਂ ਦੱਸਦੀ ਤਾਂ ਮੈਂ ਦੱਸ ਦਿੰਦਾ। ਅਸਲ ਵਿੱਚ ਤੁਹਾਡੀ ਬੇਟੀ ਦੀਆਂ ਅੱਖਾਂ ਵਿੱਚ ਮੇਰੀ ਮਾਂ ਸ਼ੁਰੂ ਤੋਂ ਹੀ ਖਟਕਦੀ ਸੀ। ਇੰਨੇ ਸਮੇਂ ਤੱਕ ਮੈਂ ਆਪਣੀ ਮਾਂ ਤੋਂ ਅਲੱਗ ਰਿਹਾ ਤਾਂ ਕੇਵਲ ਤੁਹਾਡੀ ਬੇਟੀ ਦੀ ਵਜ੍ਹਾ ਕਰਕੇ। ਜਦ ਉਹਨਾਂ ਦੀ ਬੁਢਾਪੇ ਵਾਲੀ ਸਥਿਤੀ ਵਿੱਚ ਮੈਂ ਉਹਨਾਂ ਨੂੰ ਆਪਣੇ ਨਾਲ ਲੈ ਆਇਆ ਤਾਂ ਤੁਹਾਡੀ ਬੇਟੀ ਨੇ ਇੱਕ ਇਸ ਤਰ੍ਹਾਂ ਦੀ ਚਾਲ ਚੱਲੀ ਜਿਸ ਦੇ ਲਈ ਮੈਂ ਤਾਂ ਕੀ, ਪਰਮਾਤਮਾ ਵੀ ਉਸ ਨੂੰ ਮਾਫ ਨਹੀਂ ਕਰ ਸਕਦਾ। ਇਸ ਤਰ੍ਹਾਂ ਕਹਿੰਦਿਆਂ ਹੋਇਆਂ ਅਮਨ ਨੇ ਆਪਣੀ ਸੱਸ ਦੇ ਹੱਥਾਂ ਵਿੱਚ ਉਹ ਖੱਤ ਫੜਾਇਆ ਜੋ ਉਸ ਦੀ ਮਾਂ ਨੇ ਲਿਖਿਆ ਸੀ। ਉਸਨੇ ਦੱਸਿਆ ਕਿ ਇਹ ਮੇਰੀ ਮਾਂ ਨੇ ਅੰਤਿਮ ਸਮੇਂ ਵਿੱਚ ਲਿਖਿਆ, ਜਿਸ ਵਿੱਚ ਉਹਨਾਂ ਨੇ ਆਪਣੇ ਦਿਲ ਦੀ ਇੱਕ ਇੱਕ ਗੱਲ ਲਿਖੀ ਹੈ। ਖੱਤ ਵਿੱਚ ਲਿਖਿਆ ਸੀ, ਮੇਰੇ ਪਿਆਰੇ ਬੇਟੇ ਅਮਨ, ਸਦਾ ਖੁਸ਼ ਰਹਿ। ਜਿਉਂਦੇ ਜੀ ਤਾਂ ਤੂੰ ਮੇਰੀ ਗੱਲ ਸੁਣੀ ਨਹੀਂ, ਪਰ ਮੈਨੂੰ ਵਿਸ਼ਵਾਸ ਹੈ ਕਿ ਮੇਰੇ ਮਰਨ ਤੋਂ ਬਾਅਦ ਜਦ ਤੈਨੂੰ ਮੇਰਾ ਇਹ ਖੱਤ ਮਿਲੇਗਾ ਤਾਂ ਤੈਨੂੰ ਮੇਰੀ ਗੱਲ ਉੱਤੇ ਯਕੀਨ ਹੋ ਜਾਵੇਗਾ। ਅਸਲ ਵਿੱਚ ਜਦ ਮੈਂ ਤੇਰੇ ਘਰ ਪਹਿਲੀ ਵਾਰ ਆਈ ਸੀ, ਉਸ ਦਿਨ ਤੋਂ ਹੀ ਤੇਰੀ ਪਤਨੀ ਨੇ ਕਦੇ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕੀਤੀ ਸੀ।
ਗੱਲ ਕਰਨਾ ਤਾਂ ਬਹੁਤ ਦੂਰ ਦੀ ਗੱਲ, ਉਹ ਤਾਂ ਰੋਜ਼ ਮੈਨੂੰ ਤਾਨੇ ਮਿਹਣੇ ਦਿੰਦੀ ਸੀ। ਜਦ ਮੈਂ ਕੰਮ ਵਾਲੀ ਬਾਈ ਨੂੰ ਦੇਣ ਲਈ ਤੇਰੇ ਤੋਂ ਪੈਸੇ ਮੰਗੇ, ਉਦੋਂ ਤੂੰ ਇਹ ਜ਼ਿੰਮੇਵਾਰੀ ਨੂੰਹ ਨੂੰ ਦੇ ਕੇ ਦਫ਼ਤਰ ਚਲਾ ਗਿਆ, ਤਾਂ ਨੂੰਹ ਨੇ ਮੈਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ। ਮੈਂ ਬਿਆਨ ਨਹੀਂ ਕਰ ਸਕਦੀ ਬੇਟਾ, ਪਰ ਮੈਨੂੰ ਇੱਕ ਮਜਬੂਰ ਵਿਧਵਾ ਮਾਂ ਦੀ ਲਾਚਾਰੀ ਉੱਤੇ ਦਇਆ ਆ ਰਹੀ ਸੀ। ਇਸ ਲਈ ਮੈਂ ਉਸ ਨੂੰ ਆਪਣੀ ਸੋਨੇ ਦੀ ਅੰਗੂਠੀ ਦਿੱਤੀ ਤਾਂ ਜੋ ਉਸ ਨੂੰ ਵੇਚ ਕੇ ਉਹ ਆਪਣੇ ਬੱਚੇ ਦਾ ਇਲਾਜ ਕਰਵਾ ਸਕੇ। ਪਰ ਉਹ ਇੰਨੀ ਨੇਕ ਦਿਲ ਔਰਤ ਨਿਕਲੀ ਕਿ ਮੇਰਾ ਕਰਜ਼ ਚੁਕਾਉਣ ਲਈ ਉਸਨੇ ਦਿਨ ਰਾਤ ਮਿਹਨਤ ਕੀਤੀ ਤੇ ਪੈਸੇ ਇਕੱਠੇ ਕੀਤੇ। ਜਦ ਉਸਨੂੰ ਪਤਾ ਲੱਗਿਆ ਕਿ ਤੁਸੀਂ ਮੈਨੂੰ ਬਿਰਧ ਆਸ਼ਰਮ ਭੇਜ ਦਿੱਤਾ, ਤਾਂ ਉਹ ਮੇਰਾ ਕਰਜ਼ ਚੁਕਾਉਣ ਇੱਥੋਂ ਤੱਕ ਆ ਗਈ। ਉਹ ਤਾਂ ਮੈਨੂੰ ਆਪਣੇ ਨਾਲ ਆਪਣੇ ਘਰ ਲਿਜਾਣਾ ਚਾਹੁੰਦੀ ਸੀ, ਪਰ ਮੈਂ ਉਸਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਇੱਕ ਦਿਨ ਮੇਰਾ ਬੇਟਾ ਮੈਨੂੰ ਲੈਣ ਜ਼ਰੂਰ ਆਵੇਗਾ। ਬੇਟਾ, ਜਿਸ ਦਿਨ ਤੇਰੇ ਪੈਸੇ ਗਾਇਬ ਹੋਏ ਸੀ, ਉਸ ਤੋਂ ਇੱਕ ਦਿਨ ਪਹਿਲਾਂ ਤੇਰੇ ਆਫਿਸ ਜਾਣ ਤੋਂ ਬਾਅਦ ਨੂੰਹ ਮੇਰੇ ਕਮਰੇ ਵਿੱਚ ਆਈ ਸੀ। ਉਸਨੇ ਮੈਨੂੰ ਇਹ ਗੱਲ ਕਹੀ ਸੀ ਕਿ ਬੈਠੇ-ਬੈਠੇ ਹੱਡੀਆਂ ਜਾਮ ਹੋ ਜਾਣਗੀਆਂ, ਸਰੀਰ ਨੂੰ ਥੋੜ੍ਹਾ ਚਲਾਉਂਦੇ ਰਹਿਣਾ ਚਾਹੀਦਾ। ਤੇ ਇਸ ਤਰ੍ਹਾਂ ਕਹਿ ਕੇ ਉਸਨੇ ਗੁਆਂਢ ਵਿੱਚ ਰਹਿੰਦੀ ਆਂਟੀ ਦੇ ਨਾਲ ਪਾਰਕ ਵਿੱਚ ਘੁੰਮਣ ਭੇਜ ਦਿੱਤਾ ਸੀ। ਪਰ ਮੈਂ ਇਹ ਸਮਝ ਨਾ ਸਕੀ ਕਿ ਜੋ ਨੂੰਹ ਕਦੇ ਮੇਰੇ ਨਾਲ ਗੱਲ ਕਰਨ ਨੂੰ ਵੀ ਤਿਆਰ ਨਹੀਂ ਸੀ, ਅੱਜ ਉਸਨੂੰ ਮੇਰੀ ਇੰਨੀ ਚਿੰਤਾ ਕਿਉਂ ਹੋਣ ਲੱਗ ਪਈ? ਆਖਰ ਉਹ ਮੇਰੇ ਨਾਲ ਇੰਨੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਿਉਂ ਕਰਨ ਲੱਗ ਪਈ? ਮੈਨੂੰ ਨਹੀਂ ਪਤਾ ਸੀ ਕਿ ਮੇਰੀ ਨੂੰਹ ਮੇਰੇ ਖਿਲਾਫ ਐਡੀ ਵੱਡੀ ਚਾਲ ਚੱਲ ਸਕਦੀ ਹੈ। ਮੈਂ ਕਦੇ ਨਹੀਂ ਸੋਚਿਆ ਸੀ ਕਿ ਉਹ ਮੇਰੇ ਸੰਦੂਕ ਵਿੱਚ ਪੈਸੇ ਰੱਖ ਕੇ ਤੇ ਆਪਣੀ ਕੰਮ ਵਾਲੀ ਉੱਤੇ ਚੋਰੀ ਦਾ ਇਲਜ਼ਾਮ ਲਗਾ ਦੇਵੇਗੀ। ਖੱਤ ਪੜ੍ਹਦਿਆਂ ਪੜ੍ਹਦਿਆਂ ਅਮਨ ਫੇਰ ਰੋਣ ਲੱਗਿਆ। ਉਸਨੇ ਕਿਹਾ, ਮੰਮੀ, ਮੈਂ ਇਹ ਤਾਂ ਜਾਣਦਾ ਕਿ ਤੁਹਾਡੀ ਬੇਟੀ ਮੇਰੀ ਮਾਂ ਨੂੰ ਪਸੰਦ ਨਹੀਂ ਕਰਦੇ ਸੀ, ਪਰ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਉਹ ਇੰਨੀ ਨੀਚ ਹਰਕਤ ਕਰੇਗੀ, ਇਹ ਮੈਂ ਕਦੇ ਨਹੀਂ ਸੋਚਿਆ ਸੀ। ਅਮਨ ਦੀ ਸੱਸ ਕਹਿਣ ਲੱਗੀ, ਨਹੀਂ, ਮੇਰੀ ਬੇਟੀ ਇਸ ਤਰ੍ਹਾਂ ਤਾਂ ਨਹੀਂ ਕਰ ਸਕਦੀ। ਅਮਨ ਨੇ ਕਿਹਾ, ਮੰਮੀ, ਇਹ ਗੱਲ ਬਿਲਕੁਲ ਸੱਚ ਹੈ। ਇਹ ਉਸ ਦਿਨ ਦੀ ਗੱਲ ਹੈ ਜਦ ਤੁਸੀਂ ਆਪਣੀ ਬੇਟੀ ਨੂੰ ਸੋਨੇ ਦੀ ਚੇਨ ਦਿੱਤੀ ਸੀ। ਸੋਨੇ ਦੀ ਚੇਨ ਬਾਰੇ ਸੁਣਦਿਆਂ ਹੀ ਸਿਮਰਨ ਦੀ ਮਾਂ ਕਹਿਣ ਲੱਗੀ, ਨਹੀਂ ਬੇਟਾ, ਮੈਂ ਤਾਂ ਉਸਨੂੰ ਕੋਈ ਸੋਨੇ ਦੀ ਚੇਨ ਨਹੀਂ ਦਿੱਤੀ। ਅਮਨ ਨੇ ਕਿਹਾ, ਅੱਛਾ, ਫਿਰ ਪੁੱਛੋ ਆਪਣੀ ਬੇਟੀ ਨੂੰ, ਉਸਨੇ ਤਾਂ ਨਵੀਂ ਸੋਨੇ ਦੀ ਚੇਨ ਦਿਖਾਉਂਦਿਆਂ ਹੋਇਆਂ ਇਹੀ ਕਿਹਾ ਸੀ ਕਿ ਇਹ ਮੇਰੀ ਮਾਂ ਨੇ ਦਿੱਤੀ ਆ। ਇਹ ਗੱਲ ਸੁਣਦਿਆਂ ਸਿਮਰਨ ਦੇ ਪਸੀਨੇ ਛੁੱਟਣ ਲੱਗ ਪਏ ਸੀ। ਅਮਨ ਨੇ ਗੁੱਸੇ ਵਿੱਚ ਕਿਹਾ, ਸੱਚ-ਸੱਚ ਦੱਸ ਦੇ, ਇਹ ਚੇਨ ਤੂੰ ਉਹਨਾਂ ਪੈਸਿਆਂ ਨਾਲ ਹੀ ਖਰੀਦੀ ਹੈ ਨਾ ਜੋ ਲੱਖ ਰੁਪਇਆ ਗਾਇਬ ਹੋਇਆ ਸੀ? ਇਹ ਗੱਲ ਸੁਣਦਿਆਂ ਸਿਮਰਨ ਦੇ ਭਰਾ ਭਰਜਾਈ ਵੀ ਬਹੁਤ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸੀ। ਸਿਮਰਨ ਨਜ਼ਰਾਂ ਝੁਕਾਏ ਚੁੱਪਚਾਪ ਉੱਥੇ ਖੜੀ ਰਹੀ। ਅਚਾਨਕ ਸਿਮਰਨ ਦੀ ਮਾਂ ਅੱਗੇ ਹੋਈ। ਉਸਨੇ ਗੁੱਸੇ ਵਿੱਚ ਆਪਣੀ ਧੀ ਦੇ ਮੂੰਹ ਤੇ ਦੋ ਚਾਰ ਥੱਪੜ ਲਗਾਏ। ਅਮਨ ਨੇ ਕਿਹਾ, ਮੈਂ ਹੀ ਬੇਵਕੂਫ ਸੀ ਜੋ ਆਪਣੀ ਮਾਂ ਦੀ ਗੱਲ ਨਹੀਂ ਸੁਣੀ। ਮੈਂ ਤਾਂ ਤੇਰੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਮੈਨੂੰ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਮਾਂ ਨਾਲੋਂ ਵੱਧ ਮੈਂ ਤੇਰੇ ਤੇ ਯਕੀਨ ਕੀਤਾ ਤੇ ਤੂੰ ਮੇਰੇ ਨਾਲ ਹੀ ਵਿਸ਼ਵਾਸਘਾਤ ਕੀਤਾ। ਤੈਨੂੰ ਸ਼ਰਮ ਨਹੀਂ ਆਈ?
ਮੈਂ ਹੀ ਪਾਗਲ ਸੀ ਜੋ ਇੰਨਾ ਵੀ ਨਹੀਂ ਸੋਚ ਸਕਿਆ ਕਿ ਮਾਂ ਦੇ ਦੋ ਸੰਦੂਕ ਸੀ, ਤੇ ਤੈਨੂੰ ਕਿਵੇਂ ਪਤਾ ਲੱਗਿਆ ਕਿ ਉਹਨਾਂ ਨੇ ਕਿਸ ਸੰਦੂਕ ਵਿੱਚ ਪੈਸੇ ਲੁਕੋਏ ਆ, ਜੋ ਸੰਦੂਕ ਖੋਲ੍ਹਦਿਆਂ ਹੀ ਤੂੰ ਪੈਸੇ ਕੱਢ ਲਏ? ਫਿਰ ਉਸਨੇ ਖੱਤ ਪੜ੍ਹਦਿਆਂ ਹੋਇਆਂ ਕਿਹਾ, ਮੇਰੀ ਮਾਂ ਨੇ ਆਪਣੀ ਆਖਰੀ ਇੱਛਾ ਲਿਖਦੇ ਹੋਏ ਇਹੀ ਕਿਹਾ ਸੀ ਕਿ ਉਹ ਪਿੰਡ ਵਾਲਾ ਮਕਾਨ ਕੰਮ ਵਾਲੀ ਦੇ ਨਾਮ ਕਰ ਦਿੱਤਾ ਜਾਵੇ, ਤਾਂ ਜੋ ਅੰਤਿਮ ਸਮੇਂ ਵਿੱਚ ਜੋ ਉਸਨੇ ਮੇਰੀ ਮਾਂ ਦੀ ਸੇਵਾ ਕੀਤੀ ਆ, ਮੈਂ ਉਸ ਦਾ ਕਰਜ਼ ਚੁਕਾ ਸਕਾਂ। ਅੰਤ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਇਸ ਖੱਤ ਨੂੰ ਲਿਖਣ ਦਾ ਉਹਨਾਂ ਦਾ ਇਹ ਉਦੇਸ਼ ਨਹੀਂ ਕਿ ਉਹ ਕਿਸੇ ਨੂੰ ਗੁਨਾਹਗਾਰ ਸਾਬਤ ਕਰਨ, ਬਲਕਿ ਖੁਦ ਨੂੰ ਬੇਗੁਨਾਹ ਸਾਬਤ ਕਰਨਾ ਸੀ, ਤੇ ਉਹ ਚਾਹੁੰਦੇ ਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਆਪਣਾ ਜੀਵਨ ਬਿਤਾਵਾਂ, ਤਾਂ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਇਹ ਸਭ ਪੜ੍ਹਦਿਆਂ ਉਹ ਫੁੱਟ-ਫੁੱਟ ਕੇ ਰੋਣ ਲੱਗਿਆ ਤੇ ਰੋਂਦੇ ਹੋਏ ਉਹ ਇਹੀ ਕਹਿ ਰਿਹਾ ਸੀ ਕਿ ਜੇ ਮੈਂ ਆਪਣੀ ਮਾਂ ਨੂੰ ਇਕੱਲਾ ਨਾ ਛੱਡਿਆ ਹੁੰਦਾ ਤਾਂ ਅੱਜ ਮੇਰੇ ਸਾਹਮਣੇ ਮੇਰੀ ਮਾਂ ਸਹੀ ਸਲਾਮਤ ਹੁੰਦੀ। ਕਾਸ਼ ਇੱਕ ਵਾਰ ਮੈਂ ਉਹਨਾਂ ਦੀ ਗੱਲ ਤੇ ਭਰੋਸਾ ਕੀਤਾ ਹੁੰਦਾ। ਉਸ ਨੂੰ ਇਸ ਤਰ੍ਹਾਂ ਰੋਂਦਿਆਂ ਵੇਖ ਉਸ ਦੀ ਸੱਸ ਦੀਆਂ ਅੱਖਾਂ ਵਿੱਚੋਂ ਵੀ ਪਾਣੀ ਆ ਗਿਆ ਸੀ। ਗੁੱਸੇ ਵਿੱਚ ਉਸ ਦੀ ਮਾਂ ਨੇ ਇਹੀ ਗੱਲ ਕਹੀ ਕਿ ਇਸ ਤਰ੍ਹਾਂ ਦੀ ਘਟੀਆ ਬੇਟੀ ਨਾਲੋਂ ਤਾਂ ਰੱਬ ਮੈਨੂੰ ਬੇਟੀ ਦਿੰਦਾ ਹੀ ਨਾ। ਇੰਨੇ ਨੂੰ ਉਸ ਦਾ ਭਰਾ ਵੀ ਗੁੱਸੇ ਨਾਲ ਭੜਕ ਉੱਠਿਆ। ਉਸਨੇ ਕਿਹਾ, ਤੂੰ ਇੱਕ ਵਾਰ ਵੀ ਇਹ ਘਟੀਆ ਹਰਕਤ ਕਰਨ ਤੋਂ ਪਹਿਲਾਂ ਸੋਚਿਆ ਨਹੀਂ? ਜੇ ਇਸ ਤਰ੍ਹਾਂ ਮੈਂ ਤੇ ਤੇਰੀ ਭਾਬੀ ਮਾਂ ਨਾਲ ਕਰੇ ਤਾਂ ਤੈਨੂੰ ਚੰਗਾ ਲੱਗੇਗਾ? ਇੱਕ ਪਾਸੇ ਤੇਰੀ ਸੱਸ ਸੀ ਜਿਸ ਨੇ ਇੱਕ ਗਰੀਬ ਦੀ ਮਦਦ ਕਰਨ ਲਈ ਆਪਣੀ ਸੋਨੇ ਦੀ ਅੰਗੂਠੀ ਤੱਕ ਵੀ ਵੇਚ ਦਿੱਤੀ, ਤੇ ਦੂਜੇ ਪਾਸੇ ਤੂੰ ਜਿਸ ਨੇ ਇੱਕ ਸੋਨੇ ਦੀ ਚੇਨ ਖਰੀਦਣ ਦੇ ਲਈ ਤੇ ਆਪਣੀ ਸੱਸ ਤੋਂ ਛੁਟਕਾਰਾ ਪਾਉਣ ਦੇ ਲਈ ਇਸ ਤਰ੍ਹਾਂ ਦੀ ਨੀਚ ਤੇ ਘਟੀਆ ਹਰਕਤ ਕੀਤੀ। ਅਮਨ ਦੀ ਸੱਸ ਉਸ ਨੂੰ ਹੌਸਲਾ ਦਿੰਦਿਆਂ ਹੋਇਆਂ ਕਹਿਣ ਲੱਗੀ, ਬੇਟਾ, ਮੈਂ ਸਮਝ ਸਕਦੀ ਹਾਂ ਕਿ ਤੇਰੇ ਉੱਪਰ ਕੀ ਗੁਜ਼ਰਦੀ ਹੋਵੇਗੀ। ਜੋ ਤੇਰੀ ਮਾਂ ਦੇ ਨਾਲ ਬੀਤਿਆ ਉਹ ਸਭ ਭੁੱਲਣਾ ਤੇਰੇ ਲਈ ਆਸਾਨ ਨਹੀਂ ਹੈ, ਪਰ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ ਕਿ ਮੇਰੀ ਧੀ ਨੂੰ ਇੱਕ ਮੌਕਾ ਦੇ ਦੇ, ਕਿਉਂਕਿ ਤੇਰੀ ਮਾਂ ਦੀ ਵੀ ਤਾਂ ਆਖਰੀ ਇੱਛਾ ਹੀ ਸੀ ਕਿ ਤੂੰ ਆਪਣੀ ਪਤਨੀ ਤੇ ਆਪਣੇ ਬੱਚਿਆਂ ਦੇ ਨਾਲ ਖੁਸ਼ ਰਵੇਂ। ਅੱਜ ਸਿਮਰਨ ਨੂੰ ਇਸ ਗੱਲ ਦਾ ਪਛਤਾਵਾ ਹੋ ਰਿਹਾ ਸੀ ਕਿ ਆਖਰ ਉਸਨੇ ਕਿਉਂ ਖੁਦ ਆਪਣੇ ਹੱਥਾਂ ਨਾਲ ਆਪਣੀ ਗ੍ਰਹਿਸਥੀ ਨੂੰ ਅੱਗ ਲਗਾ ਦਿੱਤੀ ਸੀ। ਆਖਰ ਕਿਉਂ ਉਸਨੇ ਆਪਣੀ ਸੱਸ ਨਾਲ ਇੰਨਾ ਗਲਤ ਵਿਹਾਰ ਕੀਤਾ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੇ ਇੰਨਾ ਦੁੱਖ ਸਹਿਆ। ਅੰਤਮ ਸਮੇਂ ਵਿੱਚ ਅੰਮਾ ਦੀ ਸੇਵਾ ਕਰਕੇ ਕੰਮ ਵਾਲੀ ਨੇ ਜੋ ਉਪਕਾਰ ਕੀਤਾ ਸੀ, ਉਸ ਨੂੰ ਮੰਨਦੇ ਹੋਏ ਅਮਨ ਨੇ ਮਾਂ ਦਾ ਪਿੰਡ ਵਾਲਾ ਮਕਾਨ ਉਸ ਦੇ ਨਾਮ ਕਰ ਦਿੱਤਾ। ਆਪਣੀ ਮਾਂ ਦੀ ਆਖਰੀ ਇੱਛਾ ਪੂਰੀ ਕਰਨ ਲਈ ਅਮਨ ਨੇ ਆਪਣੀ ਪਤਨੀ ਨੂੰ ਘਰ ਰੱਖ ਤਾਂ ਲਿਆ ਸੀ, ਪਰ ਉਸ ਨੂੰ ਮਾਫ਼ ਨਾ ਕਰ ਸਕਿਆ। ਸਿਮਰਨ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਉਹ ਦੁਬਾਰਾ ਫਿਰ ਆਪਣੇ ਪਤੀ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਸਕੇ, ਪਰ ਸ਼ਾਇਦ ਹੁਣ ਇਹ ਸੰਭਵ ਨਹੀਂ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਹੁਣ ਤੁਸੀਂ ਦੱਸਿਓ ਕਿ ਜੇਕਰ ਤੁਸੀਂ ਅਮਨ ਦੀ ਜਗ੍ਹਾ ਤੇ ਹੁੰਦੇ ਤਾਂ ਸਿਮਰਨ ਨੂੰ ਮਾਫ਼ ਕਰ ਪਾਉਂਦੇ? ਕੀ ਇਹ ਇੰਨਾ ਸੌਖਾ ਹੈ? ਜ਼ਰੂਰ ਲਿਖਿਓ ਆਪਣੇ ਵਿਚਾਰ, ਇੰਤਜ਼ਾਰ ਰਹੇਗਾ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਕਿ ਵਧੀਆ ਵਧੀਆ ਕਹਾਣੀਆਂ ਹਰ ਰੋਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼ੁਕਰੀਆ।